ਇਹ ਨੇ ਕਿ ਜਿਹੜੇ ਇੰਪਰੂਵਮੈਂਟ ਟਰਸਟ ਨੇ, according to the constitution, improvement trust ਜਿਹੜੀ ਵੀ ਉਹ ਜਾਇਦਾਦ ਵੇਚਦੇ ਨੇ, ਜਿਹਦੀ ਵੀ ਉਹਨਾਂ ਕੋਲ ਆਮਦਨ ਹੁੰਦੀ ਹੈ, ਉਹ ਉਸ ਹੀ ਟਰਸਟ ਦੇ ਵਿੱਚ ਜਾਇਦਾਦ ਰਹਿ ਸਕਦੀ ਜਾਂ ਉਸ ਸ਼ਹਿਰ ਦੀ ਤਰੱਕੀ ਵਾਸਤੇ ਉਹਦਾ ਪੈਸਾ ਇਸਤੇਮਾਲ ਹੋ ਸਕਦਾ।
ਦੇਖ ਲੈ ਜੇ ਮਰੇ ਮਤ ਸੱਚ ਕਰ ਦੇਣਗੇ।
ਇਹਨਾਂ ਨੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਲੈ ਕੇ ਆਂਦਾ ਸੀ ਕਿ ਇੰਪਰੂਵਮੈਂਟ ਟਰਸਟਾਂ ਕੋਲ ਪੰਜਾਬ ਦੇ ਜਿੰਨੀ ਜਾਇਦਾਦ ਜਾਂ ਜਿੰਨਾ ਪੈਸਾ ਹੈ, ਉਹ ਸਾਰੇ ਦਾ ਸਾਰਾ ਸੈਂਟਰਲਾਈਜ਼ ਕਰਕੇ ਜਿਹੜਾ ਲੋਕਲ ਸੈਲਫ ਗਵਰਨਮੈਂਟ ਇਹਨਾਂ ਦੀ ਹੈ, ਇਹ ਪੈਸਾ ਉਹਦੇ ਕੋਲ ਚਲਾ ਜਾਏ। ਸਮੁੱਚੇ ਪੰਜਾਬ ਦੇ ਲੋਕ ਤੇ ਅਸੀਂ ਸਮਝਦੇ ਹਾਂ ਕਿ ਉਹਦਾ ਇਹ ਮਿਸਯੂਜ਼ ਕਰਨਾ ਚਾਹੁੰਦੇ। ਪਹਿਲੀ ਗੱਲ ਤੇ ਅਨਕਨਸਟੀਟਿਊਸ਼ਨਲ ਹੋ ਨਹੀਂ ਸਕਦਾ। ਇਹ ਬਿੱਲ ਦੇ ਵਿੱਚ ਤਰਮੀਮ ਵੀ ਤਾਂ ਹੀ, ਕਾਨੂੰਨ ਤਰਮੀਮ ਵੀ ਤਾਂ ਹੀ ਕਰਨਾ ਚਾਹੁੰਦੇ ਸੀ। ਤੋ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਕੇ ਆਏ ਹਾਂ ਕਿ ਜਿਹੜਾ ਬਿੱਲ ਤੁਹਾਡੇ ਕੋਲ ਆਣਾ, ਇਹਨੂੰ ਆਪਣੀ ਅਸੈਂਟ ਦੇਣ ਦੇ ਬਜਾਏ ਇਹਨੂੰ ਤੁਸੀਂ ਅਜੇ ਰੋਕਿਆ ਜਾਏ ਤੇ ਇਸ ਬਿੱਲ ਨੂੰ ਵਾਪਸ ਘੱਲਿਆ ਜਾਏ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਇਹਨੂੰ ਫਰੇਮ ਕੀਤਾ ਜਾਏ, ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਏ, ਕਿਉਂਕਿ ਇਹ ਜਾਣ ਵਾਲੀ ਸਰਕਾਰ, ਇਹਨਾਂ ਨੇ ਅਖੀਰਲੇ ਸਾਲਾਂ ਦੇ ਵਿੱਚ, ਅਖੀਰਲੇ ਮਹੀਨਿਆਂ ਦੇ ਵਿੱਚ ਮਿਸਯੂਜ਼ ਆਫ ਪਬਲਿਕ ਫੰਡਸ ਕਰ।
ਇੱਧਰੋਂ ਫੋਟੋ ਕਰੀ, ਚਿੱਠੀ ਫੜੀ ਹੋਈ ਇਹ ਫੜੀ। ਜੇ ਦੁਬਾਰਾ ਦੁਬਾਰਾ ਚਿੱਠੀ ਚਿੱਠੀ ਕੋਈ ਦੁਬਾਰਾ ਬਣਾਉਣਗੇ ਨਾ, ਫੋਟੋ ਕਰਕੇ ਦੇ। ਓਕੇ, ਇਹ ਚਿੱਠੀ ਮੂਹਰੇ ਕਰਨਗੇ
ਤੁਹਾਨੂੰ ਯਾਦ ਹੋਏਗਾ, ਪਹਿਲੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕਹਿੰਦੇ ਸੀ ਇੱਕ ਰੁਪਿਆ ਕਰਜ਼ਾ ਨਹੀਂ ਚੁੱਕਾਂਗੇ। ਇਹ ਤਕਰੀਬਨ ਸਾਢੇ ਚਾਰ ਲੱਖ ਕਰੋੜ ਤੱਕ ਪਹੁੰਚ ਗਏ ਨੇ।
ਬਰੋ ਬਰੋ ਇਹ ਚਿੱਠੀ ਸਿੱਧੀ ਕਰਨਗੇ ਨਾ, ਇਹ ਚਿੱਠੀ ਮੂਹਰੇ ਨੂੰ ਕਰਨਗੇ, ਦਿਖਾਣਗੇ ਪਹਿਲਾਂ ਤੁਹਾਨੂੰ ਪਹਿਲਾਂ ਤੋਂ ਕਰ।
ਦੋ ਸੱਠ ਤੋਂ ਸ਼ੁਰੂ ਹੋਏ, ਸਾਢੇ ਚਾਰ ਤੇ ਪਹੁੰਚ ਗਏ ਨੇ ਤੇ ਜਿੱਦਣ ਤੱਕ ਇਹਨਾਂ ਨੇ ਜਾਣਾ ਹੈ, ਪੰਜ ਟੱਪ ਜਾਣਾ, ਪੰਜ ਲੱਖ ਕਰੋੜ ਰੁਪਏ। ਪੰਜਾਬ ਕੰਪਲੀਟਲੀ ਕਰਜ਼ੇ ਥੱਲੇ ਦੱਬਿਆ। ਤੁਸੀਂ ਆ ਵੇਖਿਆ ਹੀ ਹੈ ਜਿਸ ਕਿਸਮ ਦੇ ਫਲੱਡਸ ਆਏ ਨੇ, ਇਹਦੇ ਵਿੱਚ ਮੈਨ ਮੇਡ ਡਿਜ਼ਾਸਟਰ ਇਰੀਗੇਸ਼ਨ ਦੇ ਮਹਿਕਮੇ ਨੇ ਜਿਸ ਕਿਸਮ ਦਾ ਕੀਤਾ। ਅਸੈਂਬਲੀ ਦੀ ਪ੍ਰੋਸੀਡਿੰਗਸ ਵੀ ਤੁਸੀਂ ਵੇਖੀਆਂ। ਕੱਲ ਵੀ ਮੈਂ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਸੈਕਟਰੀ ਇਰੀਗੇਸ਼ਨ ਤੇ ਚੀਫ ਇੰਜੀਨੀਅਰ ਵਿਜੀਲੈਂਸ ਦੀ ਕੰਪਲੀਟ ਇੱਕ ਇੱਕ ਡਿਟੇਲ ਦਿੱਤੀ ਕਿ ਦੇ ਵਰ ਨਾਟ ਪ੍ਰੀਪੇਅਰਡ। ਜਿਹੜਾ ਗੋਇਲ ਸਾਹਿਬ ਨੇ ਇਸ ਤੋਂ ਪਹਿਲੇ ਸੈਸ਼ਨ ਦੇ ਵਿੱਚ ਪੰਜਾਬ ਨੂੰ ਭਰੋਸਾ ਦਿੱਤਾ ਤੇ ਹਾਊਸ ਨੂੰ ਭਰੋਸਾ ਦਿੱਤਾ ਸੀ, ਇਹ ਕੰਪਲੀਟਲੀ ਮਿਸਲੀਡ। ਪੰਜਾਬ ਨੂੰ ਇਹਨਾਂ ਲੋਕਾਂ ਨੇ ਤਬਾਹ ਕਰ ਦਿੱਤਾ। ਕੱਲ ਵੀ ਤੁਸੀਂ ਵੇਖਿਆ, ਚੀਫ ਮਿਨਿਸਟਰ ਹੋਮ ਮਿਨਿਸਟਰ ਨੂੰ ਮਿਲ ਕੇ ਆਏ ਨੇ, ਬਟ ਆਉਣ ਤੋਂ ਬਾਅਦ ਜਿਹੜੀ ਇਹਨਾਂ ਦੀ ਬਾਡੀ ਲੈਂਗੁਏਜ ਸੀ, ਉੱਥੋਂ ਹੀ ਨਜ਼ਰ ਆਉਂਦਾ ਸੀ ਕਿ ਬਿਲਕੁਲ ਇਹ ਆਦਮੀ ਜਿਹੜੇ ਨੇ ਕੋਈ ਕੇਸ ਪ੍ਰੈਜ਼ੈਂਟ ਕਰਨ ਦੀ ਪੋਜੀਸ਼ਨ 'ਚ ਹੀ ਹੈ। ਬੜਾ ਅਨਫੋਰਚੂਨੇਟ ਹੈ, ਬਹੁਤ ਅਫਸੋਸ ਦੀ ਗੱਲ ਹੈ। ਇੱਕ ਨੰਬਰ ਦਾ ਸੂਬਾ ਤੇ ਬਿਮਾਰੂ ਸੂਬਾ ਇਹਨਾਂ ਲੋਕਾਂ ਦੀ ਸਰਕਾਰ ਚ ਬਣ। ਸੋ ਇਹ ਪੰਜਾਬ ਦੀ ਲੁੱਟ ਰੋਕਣ ਵਾਸਤੇ ਜਿਸ ਤਰ੍ਹਾਂ ਅੰਗਰੇਜ਼ੀ 'ਚ ਕਹਿੰਦੇ ਨੇ ਕਿ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਫੈਮਿਲੀ ਦਾ ਸਿਲਵਰ ਵੇਚਣ ਤੇ ਆ ਗਿਆ, ਇਹ ਤੇ ਹੁਣ ਖੁੱਡਾਂ ਦੇ ਵਿੱਚੋਂ ਝਾੜੂ ਫੇਰ ਕੇ ਪੈਸੇ ਕੱਢ ਰਹੇ ਨੇ ਕਿ ਕਿਤੋਂ ਵੀ ਮਿਲ ਜਾਣ ਪੈਸੇ, ਜਿੰਨੇ ਮਿਲ ਸਕਦੇ ਨੇ, ਜਾਂ ਉਹਨੂੰ ਗੈਰ ਇਸਤੇਮਾਲ ਉਹਨਾਂ ਪੈਸਿਆਂ ਦਾ ਕਰ ਲਈਏ ਜਾਂ ਇਹਦੇ ਖਿਲਾਫ ਕੋਈ ਨਾ ਕੋਈ ਹੋਰ ਕੇਸ ਦੇ ਖਿਲਾਫ ਕੋਈ ਨਾ ਕੋਈ ਕਰਜ਼ਾ ਹੋਰ ਚੁੱਕ ਸਕੀਏ। ਸੋ ਇਹਦੀ ਅਸੀਂ ਤੁਹਾਨੂੰ ਕਾਪੀ ਪਹੁੰਚਾ ਦਿੰਦੇ ਹਾਂ। ਇਹਦੀ complete detailed representation to the Honourable Governor ਸਾਹਿਬ ਹੈ। ਸਾਡੇ ਪੰਜਾਂ ਵੱਲੋਂ ਅਰੁਣਾ ਚੌਧਰੀ ਜੀ ਮੇਰੇ ਡਿਪਟੀ ਲੀਡਰ, ਓਮ ਪ੍ਰਕਾਸ਼ ਸੋਨੀ ਜੀ ਸਾਡੇ former deputy chief minister, KP Singh Rana ji ਸਾਡੇ ਫਾਰਮਰ ਸਪੀਕਰ ਸਾਹਿਬ ਤੇ ਵਿਕਰਮ ਚੌਧਰੀ ਜੀ ਜਿਹੜੇ ਮੇਰੇ ਕੁਲੀਗ ਨੇ, ਫਿਲੌਰ ਤੋਂ ਐਮਐਲਏ ਨੇ, ਇਹ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਆਪਣੀ ਪਾਰਟੀ ਵੱਲੋਂ। ਅਸੀਂ ਇਹ ਸਟਰੋਂਗਲੀ ਫੀਲ ਕਰਦੇ ਹਾਂ ਕਿ ਪੰਜਾਬ ਨਾਲ ਜਿਹੜਾ ਵੱਜ ਰਿਹਾ ਡਾਕਾ ਹੈ, ਇਹਨੂੰ ਰੋਕਣਾ ਚਾਹੀਦਾ। ਅਸੀਂ ਸਪੀਕਰ ਨੂੰ ਵੀ ਮੈਂ ਬੋਲਦਿਆਂ ਹੋਇਆ ਵਿਸ਼ੇਸ਼ ਤੌਰ ਰਿਕੁਐਸਟ ਕੀਤੀ ਸੀ, ਐਂਟੀ ਪੰਜਾਬ ਇਹ ਐਕਟ ਹੈ ਤੁਹਾਡਾ, ਇਹਨੂੰ ਅਜੇ ਨਾ ਲੈ ਕੇ ਆਓ, ਇਹਦੇ ਤੇ ਥੋੜਾ ਜਿਹਾ ਵਿਚਾਰ ਹੋਰ ਕੀਤਾ ਜਾਏ, ਕਨਸਟੀਟਿਊਸ਼ਨ ਦੀ ਤਬਾਹੀ ਨਾ ਕਰੋ। ਇਹ ਜਿਹੜਾ ਕਾਨੂੰਨ ਦੇ ਖਿਲਾਫ ਤੁਸੀਂ ਇਹ ਤਰਮੀਮਾਂ ਕਰ ਰਹੇ ਹੋ, ਇਹ ਪੰਜਾਬ ਪ੍ਰਤੀ ਕੋਈ ਚੰਗੀ ਤੁਹਾਡੀ ਭਾਵਨਾ ਹੈ ਨਹੀਂ। ਬਟ ਗਵਰਨਰ ਸਾਹਿਬ ਦੀਆਂ, ਸੌਰੀ, ਸਪੀਕਰ ਸਾਹਿਬ ਦੀਆਂ ਆਪਣੀਆਂ ਮਜਬੂਰੀਆਂ ਨੇ, ਉਹਨਾਂ ਰੋਕਿਆ ਨਹੀਂ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ। ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਆਪੋਜੀਸ਼ਨ ਦਾ ਫਰਜ਼ ਹੈ ਤੇ ਇੰਡੀਅਨ ਨੈਸ਼ਨਲ ਕਾਂਗਰਸ ਦਾ ਫਰਜ਼ ਹੈ। ਉਹਦੀ ਅਸੀਂ ਇੱਥੇ ਪੂਰਤੀ ਕਰਨ ਵਾਸਤੇ ਇੱਥੇ ਸਾਰੇ ਸਾਥੀ ਆਏ ਆ। ਬਹੁਤ ਬਹੁਤ ਸ਼ੁਕਰੀਆ। ਕੋਈ ਹੋਰ ਸਵਾਲ ਹੋ ਤਾਂ ਠੀਕ ਹੈ ਜੀ।